ਆ ਦੇਖ ਸਕਦੇ ਹੋ ਤੁਸੀਂ, ਬਾਬਾ ਡਿੱਗ ਪਿਆ ਮੀਂਹ ਨਾਲ, ਬੁਰਾ ਹਾਲ ਆ ਜਗ੍ਹਾ ਦਾ। ਇੱਧਰ ਸੌਦਾ ਚੱਲੀ ਜਾਂਦਾ ਵੀ ਤੁਸੀਂ ਦੇਖ ਸਕਦੇ ਹੋ। ਤੇ
ਜਿਵੇਂ ਕਿਹਾ ਮੈਂ ਹੋਣ ਦੇ ਕੰਮ।
ਤੁਹਾਨੂੰ ਆਪਾਂ ਬਹੁਤ ਸੋਹਣੀ ਝੋਟੀ ਦਿਖਾਉਂਦੇ ਆ, ਸ਼ੌਕੀਨ ਪੂਰੀ, ਸਿੰਗਾਂ ਦੀ ਕੁੰਡੀ।
ਤਾਂ ਹੀ ਉਹਨਾਂ ਦੇ ਦੋ ਰੁਪਏ ਬਣਦੇ ਆ, ਨਹੀਂ ਅਸੀਂ ਸਾਨੂੰ ਕੀ ਲੋੜ ਹੈ ਇਹ ਧੱਕੇ ਖਾਣ।
ਠੀਕ ਆ ਜੀ, ਵਧੀਆ ਮੁਨਾਫਾ ਹੁੰਦਾ ਜੀ।
ਹਾਂ, ਪੂਰਾ ਫੁੱਲ ਵਧੀਆ, ਐਵੇਂ ਤੈਨੂੰ ਕਹੀਏ।
ਠੀਕ ਆ, ਇੱਕ ਗੱਡੀ।
ਗਾਲੀ ਲੈਣੀ।
ਠੀਕ ਆ, ਮੱਝਾਂ ਹੀ।
ਮੱਝਾਂ ਹੀ ਲੈਣੀ।
ਠੀਕ ਆ, ਤੇ ਉਹ ਦੇਖ ਸਕਦੇ ਹੋ ਤੁਸੀਂ ਇੱਧਰ ਬੁਰਾ ਹਾਲ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਰਾਮਪੁਰਾ ਫੂਲ, ਜਿਹੜੀ ਕਿ ਮਹੀਨੇ ਦੇ ਵਿੱਚ ਇੱਕ ਵਾਰੀ ਲੱਗਦੀ ਹੈਗੀ ਤੇ ਹਰੇਕ ਮਹੀਨੇ ਦੀ ਇਹ ਇੱਕ ਤਰੀਕ ਨੂੰ ਮੰਡੀ ਲੱਗਦੀ ਆ। ਅੱਜ ਇੱਕ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ ਤੇ ਮੰਡੀ ਲੱਗੀ ਆ। ਮਾਲ ਬਹੁਤ ਪਹੁੰਚਿਆ, ਪਰ ਮੀਂਹ ਦੇ ਨਾਲ ਬੁਰਾ ਹਾਲ ਆ। ਤੁਸੀਂ ਦੇਖ ਸਕਦੇ ਹੋ ਮਾਲ ਪਹੁੰਚੀ ਜਾਂਦਾ ਤੇ ਮੀਂਹ ਦੇ ਨਾਲ ਬੁਰਾ ਹਾਲ ਆ ਬੰਦਿਆਂ ਦਾ ਵੀ ਤੇ ਪਸ਼ੂਆਂ ਦਾ ਵੀ, ਤੇ ਤੁਰਨਾ ਬਹੁਤ ਔਖਾ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਗਾਹਕ ਵੀ ਵਧੀਆ ਫਿਰਦਾ ਗਾ, ਤੇ ਪਰ ਮੀਂਹ ਕਾਫੀ ਪੈ ਚੁੱਕਿਆ, ਰਾਤ ਵੀ ਪੈ ਗਿਆ ਤੇ ਹੁਣ ਵੀ ਪੈ ਕੇ ਹਟਿਆ ਗਾ। ਤੇ ਸਵੇਰ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਸ਼ੈੱਡ ਫੁੱਲ ਆ ਸਾਰੇ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਨਿਗਾਹ ਮਰਾ ਦਿੰਨੇ ਆ ਤੇ ਚਿੱਕੜ ਦੇਖ ਸਕਦੇ ਹੋ ਤੁਸੀਂ।
ਲੈ ਫੜ ਇੱਕ ਮੰਦਰਾ ਉਰੇ ਆ, ਫਿਰ ਆ ਪਸ਼ੂ ਫੜ ਰਿਹਾ ਉਰੇ ਆ।
ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਚੰਗੇ ਚੰਗੇ ਪਸ਼ੂ ਤੋਰ ਕੇ ਦਿਖਾਵਾਂਗੇ ਤੇ ਡਿਟੇਲ ਵੀ ਲੈ ਕੇ ਦਿੱਤੀ ਹੋਊ, ਨੰਬਰ ਵੀ ਲੈ ਕੇ ਦਿੱਤਾ ਹੋਊ, ਜਿਹਨੂੰ ਪਸੰਦ ਆਉਂਦੇ ਤੁਸੀਂ ਕੰਟੈਕਟ ਕਰ ਸਕ ਕਰ ਸਕਦੇ ਹੋ। ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆ ਦੇਖ ਸਕਦੇ ਹੋ ਤੁਸੀਂ, ਬਾਬਾ ਡਿੱਗ ਪਿਆ ਮੀਂਹ ਨਾਲ, ਬੁਰਾ ਹਾਲ ਆ ਜਗ੍ਹਾ ਦਾ। ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਦਿਖਾਉਂਦੇ ਆ ਤੁਹਾਨੂੰ ਆਪਾਂ ਚੰਗੇ ਚੰਗੇ ਜਾਨਵਰ ਤੇ ਵੀਡੀਓ ਦੀ ਕਰਦੇ ਆ ਆਪਾਂ ਸ਼ੁਰੂਆਤ। ਤੁਹਾਨੂੰ ਆਪਾਂ ਬਹੁਤ ਸੋਹਣੀ ਝੋਟੀ ਦਿਖਾਉਂਦੇ ਆ, ਸ਼ੌਕੀਨ ਪੂਰੀ, ਸਿੰਗਾਂ ਦੀ ਕੁੰਡੀ ਆ, ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਤਾਜੀ ਸੂਈ ਹੈਗੀ। ਪਿੱਠ ਪੁੜੇ ਦੀ ਬਹੁਤ ਚੌੜੀ ਆ, ਆਰਡਰ ਵੀ ਬਹੁਤ ਜ਼ਬਰਦਸਤ ਹੈਗਾ, ਸਿੰਗਾਂ ਵਾਲੇ ਪੱਖ ਤੋਂ ਵੀ ਬਹੁਤ ਸੋਹਣੀ ਹੈਗੀ, ਕੱਦ ਕਾਠ ਵੀ ਚੰਗਾ, ਸਾਰੇ ਪੱਖਾਂ ਤੋਂ ਪੂਰੀ ਸ਼ੌਕੀਨ ਝੋਟੀ ਹੈਗੀ। ਤੇ ਬੱਚਾ ਇਹਦਾ ਆ ਖੜਾ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਬਾਈ ਤੋਂ ਆਪਾਂ ਡਿਟੇਲ ਲੈ ਕੇ ਦਿੰਨੇ ਆ ਇਹਦੀ ਸਾਰੀ, ਕੀ ਡਿਟੇਲ ਹੈ ਇਹਦੀ, ਕੀ ਗੱਲਬਾਤ ਹੈਗੀ। ਕਿਸੇ ਪੱਖਾਂ ਤੋਂ ਕੋਈ ਕਮੀ ਨਹੀਂ ਦਿੰਦੀ ਝੋਟੀ ਦੇ ਵਿੱਚ। ਬੱਚਾ ਇਹ ਖੜਾ ਹੈਗਾ ਕੱਟਾ, ਤੇ ਆਰਡਰ ਦੇਖ ਸਕਦੇ ਹੋ ਮੂਹਰ ਨੂੰ ਵੀ ਬਹੁਤ ਆ ਤੇ ਥਣਾਂ 'ਚ ਵਿੱਥੀ ਵੀ ਬਹੁਤ ਹੈਗੀ। ਤੇ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਥਣ ਥੁਣ ਬਹੁਤ ਵਧੀਆ। ਤੇ ਸਿੰਗ ਦੇਖ ਸਕਦੇ ਹੋ, ਸਿੰਗ ਬਹੁਤ ਵਧੀਆ ਹੈਗੇ, ਕੁੰਡੇ ਐਨ ਜਮਾਂ ਨਾਲ ਮੁੜੇ ਵੇ ਆ।
ਬਹੁਤ ਚੰਗੀ ਝੋਟੀ ਆ ਪੂਰੀ, ਤੇ ਆਪਾਂ ਡਿਟੇਲ ਪੁੱਛਦੇ ਆਂ ਇਹਦੀ ਸਾਰੀ ਬਾਈ ਤੋਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਆਪਣਾ ਨਾਂ ਕੀ ਆ ਤੇ ਐਡਰੈਸ, ਪਿੰਡ ਕਿਹੜਾ?
ਨਾਮ ਜਸਪ੍ਰੀਤ ਸਿੰਘ ਬਈ, ਪਿੰਡ ਕਰਿਆੜ ਵਾਲਾ ਬਈ, ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਆ ਗਿਆ ਬਈ।
ਜ਼ਿਲ੍ਹਾ ਬਠਿੰਡਾ ਹੀ ਆ ਗਿਆ। ਠੀਕ ਆ। ਤੇ ਜਿਹੜੀ ਬਾਈ ਆਪਾਂ ਇਹ ਝੋਟੀ ਦਿਖਾਈ ਹੈਗੀ, ਕੀ ਡਿਟੇਲ ਹੈ ਜੀ, ਕਿਹੜੇ ਸੂਏ ਆ ਇਹ?
ਪਹਿਲੇ ਸੂਏ ਆ ਬਈ, ਮੂੰਹੋਂ ਪਿਓਰ ਦੋ ਦੰਦ ਆ, ਜਮਾ ਪਿਓਰ।
ਮੂੰਹੋਂ ਦੋ ਦੰਦ ਹੀ ਆ ਹਜੇ। ਠੀਕ ਆ। ਤੇ ਬੱਚਾ ਕਿੰਨੇ ਦਿਨ ਹੋ ਗਏ ਸੂਈ ਨੂੰ ਤੇ ਦੁੱਧ ਕਿੰਨਾ ਹੋਊ ਹੁਣ?
ਦਸ ਦਿਨ ਬੱਚਾ ਕੱਟਾ, ਦਸ ਦਸ ਦਿਨ ਹੋ ਗਏ ਸੂਈ ਨੂੰ। ਦੁੱਧ ਦਸ ਕਿਲੋ ਤਿਆਰ ਆ।
ਦਸ ਕਿਲੋ ਤਿਆਰ ਆ।
ਹਾਂ, ਦੁੱਧ ਚੌਦਾਂ ਪੰਦਰਾਂ ਪਾਊ,
ਕਿੰਨਾ ਕੁ ਪਾ ਸਕਦੀ ਆ? ਚੌਦਾਂ ਪੰਦਰਾਂ ਪਾ ਸਕਦੀ ਆ ਹਨਾ।
ਦੋ ਦੰਦ ਹੀ ਆ।
ਹੂੰ, ਹਜੇ ਦੋ ਦੰਦ ਹੀ ਆ। ਬਾਕੀ ਹੁਣ ਝੋਟੀ ਸੋਹਣੀ ਬਹੁਤ ਆ ਹਨਾ, ਸਿੰਗਾਂ ਵਾਲੇ ਪੱਖ ਤੋਂ, ਤੇ ਕੱਦ ਕਾਠ ਵੀ ਪੂਰਾ ਵਧੀਆ ਹਨਾ, ਆਰਡਰ ਕੁਆਲਿਟੀ ਵੀ ਚੰਗੀ ਆ, ਬਿਊਟੀ ਦੇ ਵਿੱਚ ਵੀ ਕਹਿ ਸਕਦੇ ਆ ਤੇ ਦੁੱਧ ਵਾਲੀ ਵੀ ਹਨਾ।
ਹਾਂ ਬਈ,
ਬਾਕੀ ਸੀਲ ਵੀ ਪੂਰੀ ਆ ਹਨਾ। ਠੀਕ ਆ। ਤੇ ਮੁੱਲ ਇਹਦਾ ਕਿੰਨਾ ਰੱਖਿਆ ਬਾਈ?
ਮੁੱਲ ਇਹਦਾ ਦੋ ਲੱਖ ਆ ਬਈ।
ਦੋ ਲੱਖ ਪੂਰਾ।
ਹਾਂ,
ਤੇ ਆਪਾਂ ਕਿੰਨੇ ਦੀ ਛੱਡਣੀ ਜਮਾ ਲਾਸਟ?
ਲਾਸਟ ਇੱਕ ਅੱਸੀ ਦੀ ਦਿੰਦੇ ਆ,
ਇੱਕ ਅੱਸੀ ਦੀ। ਬਾਕੀ ਹੋਰ ਹੋ ਜੂ ਮੌਕੇ ਤੇ ਗੱਲਬਾਤ ਕਰਦਾ ਹਨਾ, ਮਾੜਾ ਮੋਟਾ ਹੋ ਜਾਊਗਾ, ਯਾਨੀ ਝੋਟੀ ਚੰਗੀ ਆ ਹਨਾ।
ਮਾੜਾ ਮੋਟਾ ਹੋ ਜੂ ਬਈ। ਹਾਂ ਹਾਂ,
ਠੀਕ ਆ। ਤੇ ਆਪਣਾ ਕੰਟੈਕਟ ਨੰਬਰ ਦੱਸੀ ਬਾਈ।
ਕੰਟੈਕਟ ਨੰਬਰ ਹੈਗਾ ਤਿਰਾਸੀ ਛੇ ਸੌ ਸੱਤ
ਤਿਰਾਸੀ ਛੇ ਸੌ ਸੱਤ ਉਣੱਤਰ ਪੰਜ ਸੌ ਹੈ ਨਾ।
ਉਣੱਤਰ ਪੰਜ ਸੌ।
ਠੀਕ ਆ ਬਾਈ, ਧੰਨਵਾਦ। ਤੇ ਵਪਾਰ ਦਾ ਤਾਂ ਕੰਮ ਨਹੀਂ ਹੈ ਨਾ?
ਨਹੀਂ ਨਹੀਂ ਬਈ, ਘਰ ਦਾ।
ਘਰ ਦੇ ਪਸ਼ੂ ਹੀ ਆ ਤਕਰੀਬਨ। ਤੇ ਮੀਂਹ ਵੀ ਆ ਗਿਆ ਦੋਸਤੋ। ਡਿਟੇਲ ਆਪਾਂ ਲੈ ਦੀ ਆ। ਝੋਟੀ ਬਹੁਤ ਸੋਹਣੀ ਸ਼ਕੀਨ ਆ, ਝੋਟੀ ਬਹੁਤ ਸੋਹਣੀ ਆ ਦੋਸਤੋ, ਤੇ ਤੁਸੀਂ ਖਰੀਦ ਸਕਦੇ ਹੋ ਆਪਣੇ ਘਰ ਦੇ ਵਾਸਤੇ ਜਿਹਨੂੰ ਪਸੰਦ ਆਉਂਦੀ ਹੈ। ਨੰਬਰ ਤੁਹਾਨੂੰ ਲੈ ਕੇ ਦੇਤਾ, ਡਿਟੇਲ ਤਕਰੀਬਨ ਤੁਹਾਨੂੰ ਆਪਾਂ ਲੈ ਕੇ ਦੇਤੀ ਹੈਗੀ। ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਹੁਤ ਸੋਹਣੀ ਝੋਟੀ ਹੈਗੀ, ਤਾਂ ਹੀ ਆਪਾਂ ਇਹਦੀ ਵੀਡੀਓ ਬਣਾਈ ਹੈ। ਪੂਰੀ ਚੰਗੀ ਹੈ ਸ਼ੌਕੀਨ ਝੋਟੀ। ਲਓ ਵੀ ਦੋਸਤੋ, ਤੁਹਾਨੂੰ ਆਪਾਂ ਇੱਕ ਮੱਝ ਆ ਦਿਖਾਉਣੇ ਆਗੇ, ਦੇਖ ਸਕਦੇ ਹੋ ਤੁਸੀਂ। ਤੇ ਪਿੱਠ ਪੁੜੇ ਦੀ ਚੰਗੀ ਆ, ਸਿੰਗ ਵੀ ਦੇਖ ਸਕਦੇ ਹੋ, ਬਾਡੀ ਬਣਤਰ ਬਹੁਤ ਚੰਗੀ ਆ। ਬੱਚਾ ਮੂਰੇ ਖੜਾ ਇਹਦਾ, ਤੇ ਥਣ ਤੁਸੀਂ ਦੇਖ ਸਕਦੇ ਹੋ। ਤੇ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਘਰੇਲੂ ਪਸ਼ੂ ਹੁੰਦੇ ਹੈਗੇ, ਜਿਵੇਂ ਆਮ ਜ਼ਿਮੀਂਦਾਰ ਕੋਲੇ ਘਰ ਦੀ ਲੋੜ ਵਾਸਤੇ ਰੱਖੇ ਹੈਗੇ, ਉਸ ਤਰ੍ਹਾਂ ਪਸ਼ੂ ਰੱਖੇ ਵੇ ਹੈਗੇ, ਤੇ ਉਹਨਾਂ ਵਿੱਚੋਂ ਹੀ ਬਾਈ ਇਹ ਮੱਝ ਵੇਚਣ ਆਇਆ ਹੈਗਾ। ਤੇ ਪਿੱਠ ਪੁੜੇ ਦੀ ਵੀ ਚੰਗੀ ਹੈਗੀ, ਤੇ ਡਿਟੇਲ ਆਪਾਂ ਬਾਈ ਤੋਂ ਸਾਰੀ ਲੈਂਦੇ ਆ ਇਹਦੀ ਕੀ ਡਿਟੇਲ ਆ, ਤੇ ਜਿਹਨੂੰ ਪਸੰਦ ਆਉਂਦੀ ਆ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਤੇ ਡਿਟੇਲ ਆਪਾਂ ਸਾਰੀ ਲੈ ਕੇ ਦਿੰਨੇ ਆ ਬਾਈ ਤੋਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਨਾ ਚੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਆਪਣਾ ਨਾਮ ਦੱਸਿਓ, ਪਿੰਡ ਕਿਹੜਾ?
ਜਗਰਾਜ ਆ ਜੀ, ਪਿੰਡ ਕਮਾਲੂ ਸਵੈਚ ਆ ਜੀ, ਮੌੜ ਮੰਡੀ ਕੋਲ ਜੀ।
ਮੌੜ ਮੰਡੀ ਕੋਲੇ, ਜ਼ਿਲ੍ਹਾ ਬਠਿੰਡਾ ਪੈ ਜਾਂਦਾ,
ਹਾਂਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਮੌੜ ਮੰਡੀ ਹੈ।
ਤਹਿਸੀਲ ਮੌੜ ਮੰਡੀ।
ਹਾਂਜੀ
ਠੀਕ ਆ। ਤੇ ਬਾਈ ਜਿਹੜੀ ਇਹ ਆਪਾਂ ਮੱਝ ਲੈ ਕੇ ਆਏ ਆਂਗੇ, ਕਿਹੜੇ ਸੂਏ ਸੂਈ ਵੀ ਆ ਇਹ?
ਹਾਂਜੀ। ਇਹ ਜੀ ਚੌਥੇ ਸੂਏ ਸੂਈ ਜੀ।
ਚੌਥੇ ਸੂਏ ਨੂੰ।
ਹਾਂਜੀ, ਚੌਥੇ ਸੂਏ।
ਠੀਕ ਆ। ਤੇ ਆਪਣੇ ਘਰ ਦਾ ਕੋਈ ਵਪਾਰ ਦਾ ਕੰਮ ਤਾਂ ਨਹੀਂ?
ਘਰ ਦੀ ਮੱਝ ਆ ਜੀ, ਘਰ ਦੇ ਜੀ, ਵਪਾਰ ਨਹੀਂ ਕਰਦੇ।
ਠੀਕ ਆ।
ਹਾਂਜੀ, ਮਗਰ ਕੱਟੀ ਹੈ ਜੀ ਟੀਕੇ ਦੀ।
ਤੇ ਬੱਚਾ ਕੀ ਆ? ਮਗਰ ਕੱਟੀ ਆ, ਚੰਗੇ ਟੀਕੇ ਦੀ ਆ।
ਹਾਂਜੀ,
ਠੀਕ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਹ ਬਾਈ ਦਿਨ ਹੋ ਗਏ ਹੋਣਗੇ ਜੀ।
ਵੀਹ ਬਾਈ ਦਿਨ।
ਹਾਂਜੀ, ਦੁੱਧ ਇਸ ਟਾਈਮ ਤੇਰਾਂ ਲੀਟਰ ਜੋਖ ਕੇ ਦੇਵਾਂਗੇ ਜੀ।
ਦੁੱਧ ਹੁਣ ਕਿੰਨਾ ਹੋਊ?
ਆਪਣੇ ਘਰੇ ਜਾ ਕੇ ਬੰਦਾ ਚੋ ਕੇ ਦੇਖ ਸਕਦਾ ਗਾ।
ਠੀਕ ਆ, ਵੀ ਬੰਦਾ ਚੋ ਕੇ,
ਮੰਡੀ ਤੇ ਕਈ ਵਾਰੀ ਪਸ਼ੂ ਹਲ ਚੱਲ ਕਰ ਜਾਂਦਾ, ਘਰੇ ਆ ਕੇ ਚੋ ਕੇ ਵੇਚ ਸਕਦਾ ਗਾ।
ਹੂੰ ਠੀਕ ਆ, ਵੀ ਘਰੇ ਚੋ ਕੇ ਤਸੱਲੀ ਕਰਕੇ ਵੀ ਲਿਆ ਸਕਦਾ।
ਘਰੇ ਤਸੱਲੀ ਕਰਕੇ ਲਿਆਵੇ ਜੀ, ਚਾਰ ਡੰਗ ਚੋ ਕੇ ਬੰਦਾ।
ਠੀਕ ਆ। ਤੇ ਬਾਕੀ ਊਂ ਠੰਡੀ ਸੀਲ ਆ?
ਮਹਾ ਜੀ ਕਹਿਣ ਤੋਂ ਬਾਹਰ ਹੀ ਹੈ। ਚਾਰ ਸੂਏ ਪਸ਼ੂ ਨਾਲ ਕੌਣ ਰੱਖੂਗਾ ਜੀ?
ਠੀਕ ਆ, ਆਪਣੀ ਜਾਣੀ ਪਹਿਲੇ ਸੂਏ ਤੇ ਰੱਖੀ ਵੀ ਹੈਗੀ।
ਪਹਿਲਾਂ ਲਿਆਇਆ ਸੀਗਾ ਜੀ ਮੈਂ ਕਿਸੇ ਤੋਂ, ਚਹਿਲਾਂ ਪਿੰਡ ਆਪਣੇ ਨੇੜੇ ਹੀ ਆ, ਤੇ ਉਸ ਤੋਂ ਬਾਅਦ ਮੈਂ ਹੁਣ ਆਪਣੇ ਕੋਲ ਦੁੱਧ ਬਾਅਦ ਸੀਗਾ ਵੀ ਮੈਂ ਚੱਲ ਹੁਣ ਇਹਨੂੰ ਸੇਲ ਕਰ ਦਈਏ।
ਠੀਕ ਆ। ਅੱਛਾ, ਠੀਕ ਆ, ਵੀ ਤਿੰਨ ਸੂਏ ਤੁਸੀਂ ਜਾਣੀ ਕਿ ਦੁੱਧ ਪੀਤਾ ਇਹਦਾ।
ਹਾਂਜੀ ਹਾਂਜੀ ਹਾਂਜੀ, ਤਿੰਨ ਸੂਏ ਆਪਾਂ ਘਰੇ ਚੋਰੀ ਜੀ।
ਠੀਕ ਆ। ਤੇ ਥਣ ਥੁਣ ਨੂੰ ਕਿਵੇਂ, ਸਹੀ ਹੈ ਜਮਾਂ?
ਮਹਾ ਬਾਈ ਗਰੰਟੀ ਆ ਯਾਰ, ਬਿਨਾਂ ਸਾਈ ਤੋਂ ਬੰਦਾ ਚੋ ਕੇ ਦੇਖ ਸਕਦਾ ਹੈ,
ਠੀਕ ਆ, ਵੀ ਅੱਜ ਤਸੱਲੀ ਕਰ ਸਕਦਾ।
ਤਸੱਲੀ ਕਰ ਸਕਦਾ ਜੀ।
ਠੀਕ ਆ, ਵੀ ਜੇ ਇੱਥੇ ਵਿਕਦੀ ਆ ਠੀਕ ਆ, ਨਹੀਂ ਘਰੇ ਆ ਕੇ ਤਸੱਲੀ ਕਰ ਸਕਦਾ।
ਹਾਂ, ਘਰੇ ਜਾ ਕੇ ਵੀ ਬੰਦਾ ਲੈ ਸਕਦਾ ਜੀ, ਇਹੀ ਕੋਈ ਦਿੱਕਤ ਨਹੀਂ ਜੀ।
ਤੇ ਆਪਣਾ ਨੰਬਰ ਜੀ?
ਚੁਰਾਨਵੇਂ ਛੇ ਸੌ ਇਕੱਤੀ ਆ ਜੀ, ਪਚਾਨਵੇਂ ਇੱਕ ਸੌ ਬਾਹਠ ਆ ਜੀ।
ਚੁਰਾਨਵੇਂ ਛੇ ਸੌ ਇਕੱਤੀ ਪਚਾਨਵੇਂ ਇੱਕ ਸੌ ਬਾਹਠ।
ਹਾਂਜੀ,
ਠੀਕ ਆ, ਧੰਨਵਾਦ ਜੀ।
ਧੰਨਵਾਦ ਜੀ। ਸਤਿ ਸ਼੍ਰੀ
ਦੋਸਤੋ, ਇਸ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਬਾਈਆਂ ਨਾਲ, ਜੇ ਇੱਥੇ ਵਿਕਦੀ ਆ ਤਾਂ ਠੀਕ ਆ, ਤੇ ਨਹੀਂ ਤੁਸੀਂ ਗੱਲਬਾਤ ਕਰਕੇ ਜਿਹੜਾ ਨੰਬਰ ਦਿੱਤਾ ਇਸ ਨੰਬਰ 'ਤੇ ਗੱਲਬਾਤ ਕਰਕੇ ਤੇ ਕੰਟੈਕਟ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ।
ਤੋਰ ਕੇ ਦਿਖਾ ਤੋਰ ਕੇ ਦਿਖਾ ਗਈ ਜੀ।
ਚਿੱਕੜ ਸੀਗਾ ਦੋਸਤੋ, ਪਰ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਬਾਈ ਕਹਿੰਦਾ ਕੋਈ ਗੱਲ ਨਹੀਂ, ਤੋਰ ਕੇ ਦਿਖਾ ਦਿੰਦੇ ਆ। ਤੇ ਤੁਰਨ ਦੇ ਵਿੱਚ ਦਿੱਕਤ ਜੀ ਜ਼ਰੂਰ ਹੈਗੀ ਆ, ਪਰ ਆਪਾਂ ਤੁਹਾਨੂੰ ਬਾਈ ਕਹਿੰਦਾ ਦਿਖਾ ਦਿੰਦੇ ਆ ਤੋਰ ਕੇ। ਤੇ ਤੁਰਦੀ ਨੂੰ ਤੁਸੀਂ ਦੇਖ ਸਕਦੇ ਹੋ, ਬੈਕ ਸਾਈਡ ਤੋਂ ਆਰਡਰ ਚੰਗਾ ਦਿਖਾਉਂਦੀ ਹੈਗੀ। ਬਾਕੀ ਪਿੱਠ ਪੁੜੇ ਦੀ ਵੀ ਚੰਗੀ ਆ, ਕੱਦ ਦਰਮਿਆਨੇ ਦੇ ਵਿੱਚ ਆ, ਤੇ ਥਣ ਵੀ ਚੰਗੇ ਆ, ਥੋੜ੍ਹੇ ਜਿਹੇ ਲੰਮੇ ਜ਼ਰੂਰ ਹੈਗੇ ਆ, ਪਰ ਹੈ ਵਧੀਆ ਹੈਗੇ। ਬਾਕੀ ਫੇਸ ਕੁਆਲਿਟੀ ਦੇਖ ਸਕਦੇ ਹੋ, ਥਣ ਦੁਬਾਰੇ ਦੇਖ ਸਕਦੇ ਹੋ, ਤੇ ਦਰਮਿਆਨੇ ਭਾਅ ਦੇ ਵਿੱਚ ਆ। ਜਿਹਨੂੰ ਪਸੰਦ ਆਉਂਦੀ ਆ ਤੁਸੀਂ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ।
ਕੁੱਲ ਇੱਕ ਦਸ ਆ ਜੀ ਇਹਦਾ ਲੈਣ ਦੇਣ।
ਕਿੰਨਾ? ਇੱਕ ਦਸ ਆ ਜੀ।
ਹਾਂਜੀ, ਇੱਕ ਦਸ ਹੈ ਜੀ।
ਠੀਕ ਆ, ਬਾਕੀ ਮੌਕੇ ਹੋ ਜੂ ਮਾੜਾ ਮੋਟਾ ਮਾਨਤਾ ਤਾਂ।
ਮੌਕੇ ਤੇ ਮਾੜਾ ਮੋਟਾ ਮਾਨਦਾਨ ਹੋ ਸਕਦਾ ਜੀ।
ਠੀਕ ਆ ਬਾਈ, ਧੰਨਵਾਦ।
ਠੀਕ ਆ ਬਾਈ।
ਬਾਕੀ ਦੋਸਤੋ, ਨਾਲ ਦੀ ਨਾਲ ਤੁਹਾਨੂੰ ਆਪਾਂ ਮੰਡੀ ਦਾ ਮਾਹੌਲ ਵੀ ਦਿਖਾਈ ਜਾਂਦੇ ਆ, ਕਿੰਨੇ ਕੁ ਪਸ਼ੂ ਪਹੁੰਚੇ ਆ, ਕੀ ਮਾਹੌਲ ਆ ਮੰਡੀ ਦਾ, ਗਾਹਕ ਫਿਰਦੇ ਹੈਗੇ, ਸੌਦਾ ਚੱਲੀ ਜਾਂਦਾ। ਐਸ ਮੱਝ ਦਾ ਸੌਦਾ ਚੱਲਦਾ, ਸਿੰਗ ਇੱਕ ਟੁੱਟਿਆ ਵਾ, ਇੱਕ ਲੱਖ ਪੰਜ ਹਜ਼ਾਰ ਇਹਦੀ ਡਿਮਾਂਡ ਕਰੀ ਹੈਗੀ, ਤੇ ਬਾਰਾਂ ਲੀਟਰ ਦੁੱਧ ਦੀ ਗਾਰੰਟੀ ਦਿੰਦੇ ਆ। ਕੱਦ ਕਾਠ ਦਰਮਿਆਨੇ ਵਿੱਚ, ਥਣ ਜ਼ਰੂਰ ਲੰਮੇ ਹੈਗੇ, ਤੇ ਬਾਕੀ ਸੌਦਾ ਇਹਦਾ ਚੱਲੀ ਜਾਂਦਾ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਤੁਸੀਂ ਮਾਹੌਲ ਦੇਖ ਸਕਦੇ ਹੋ ਮੰਡੀ ਦਾ, ਤੇ ਇੱਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ, ਸਾਰੇ ਪਾਸੇ ਮੀਂਹ ਦੇ ਨਾਲ ਬਹੁਤ ਮਾਹੌਲ ਖਰਾਬ ਹੋਇਆ ਵਾ, ਪਰ ਤੁਸੀਂ ਮੰਡੀ ਦਾ ਮਾਹੌਲ ਦੇਖ ਸਕਦੇ ਹੋ, ਮਾਲ ਬਹੁਤ ਹੈਗਾ ਤੇ ਗਾਹਕ ਪਏ ਵੇ ਆ। ਤੇ ਆਹ ਚੀਜ਼ ਚੰਗੀ ਹੈਗੀ, ਇਹਦਾ ਮੁੱਲ ਵੱਧ ਹੋਊਗਾ।
ਗਾਹਕ ਪਏ ਵੇ ਆ। ਇਹਦਾ ਮੁੱਲ ਡੇਢ ਲੱਖ ਕਰਦੇ, ਜਿਹੜੀ ਆਹ ਝੋਟੀ ਤੋਰ ਕੇ ਦਿਖਾਈ ਹੈਗੀ।
ਮਰ ਜਾ।
ਬਾਕੀ ਤੁਸੀਂ ਇੱਧਰਲੇ ਪਾਸੇ ਵੀ ਮਾਹੌਲ ਦੇਖ ਸਕਦੇ ਹੋ, ਸ਼ੈੱਡ ਤਕਰੀਬਨ ਸਾਰੇ ਫੁੱਲ ਆ ਗਏ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਤੰਬੂਆਂ ਵਾਲਾ ਪਾਸਾ ਆ ਗਿਆ। ਤੰਬੂਆਂ ਵਾਲੇ ਪਾਸੇ ਵਪਾਰੀ ਵੀਰਾਂ ਦਾ ਮਾਲ ਹੁੰਦਾ ਜ਼ਿਆਦਾਤਰ। ਇੱਥੋਂ ਵੀ ਤੁਸੀਂ ਮਾਹੌਲ ਦੇਖ ਸਕਦੇ ਹੋ,
ਅੱਛਾ, ਕੀ ਮਾਨ ਕਰਨਾ ਮੇਰੀ ਗੱਲ? ਮਾੜਾ ਮੋਟਾ ਮਾਨ ਹੋਊ ਤੇਰਾ।
ਮੰਡੀ ਦਾ ਮਾਹੌਲ ਦੇਖ ਸਕਦੇ ਹੋ। ਔਰ ਚੱਕੜ ਚੁੱਕੜ ਬਹੁਤ ਆ। ਤੇ ਇੱਧਰ ਬਾਈ ਬਾਹਰੋਂ ਆਏ ਵੇ, ਤੁਸੀਂ ਦੇਖ ਸਕਦੇ ਹੋ ਕੀ ਮਾਹੌਲ ਹੈਗਾ। ਕਿੱਥੋਂ ਆਏ ਹੋ?
नगीना, जिला बिजनौर।
ਠੀਕ ਆ। ਤੇ ਪਸ਼ੂ ਖਰੀਦਣ ਆਏ ਆ? ਯੂਪੀ ਪਸ਼ੂ ਖਰੀਦਣ ਆਏ ਹੋ?
अभी कोई नहीं लिखता, मोल बड़ा कर दे।
ਕਿੰਨੇ ਕਿੰਨੇ ਲੈਣੇ ਆ?
एक गाड़ी लेनी,
ਇੱਕ ਗੱਡੀ। ਠੀਕ ਆ, ਮੱਝਾਂ ਹੀ?
मज्जा ही लेनी।
ਠੀਕ ਆ। ਤੇ ਉਧਰ ਕੀ ਕੰਮ ਆਪਣਾ, ਦੁੱਧ ਦਾ ਕਿ ਵਪਾਰ ਦਾ?
डेयरी है ਸਾਡੀ।
ਡੇਅਰੀ ਦਾ ਕੰਮ ਹੈਗਾ। ਡੇਅਰੀ ਵਾਸਤੇ ਲੈ ਕੇ ਚੱਲੇ ਹੋ?
ਆਹੋ,
ਠੀਕ ਆ। ਵਪਾਰ ਵੀ ਕਰਦੇ ਹੋ? ਵੇਚ ਵੀ ਲੈਂਦੇ ਹੋ?
व्यापार कर दे, मज्जे बेचते, दूध भी बेचते हैं,
ਵੇਚਦੇ ਵੀ ਹੋ। ਠੀਕ ਆ। ਤੇ ਹਰੇਕ ਮੰਡੀ ਆਉਂਦੇ ਹੋ?
हर मंडी कर दे।
ਤੇ ਸਾਰੀਆਂ ਮੰਡੀਆਂ ਤੋਂ ਇੱਕ- ਇੱਕ ਗੱਡੀ ਲੈ ਕੇ ਆਏ ਕਿ ਵੱਧ ਵੀ ਲੈ ਜਾਂਦੇ ਹੋ?
एक गड्डी ले
ਬੋਲੋ ਲਾਓ, ਇੱਧਰ ਵੀ ਕਰਦੇ।
ਠੀਕ ਆ, ਠੀਕ ਆ। ਤੇ ਇੱਧਰ ਸੌਦਾ ਚੱਲੀ ਜਾਂਦਾ ਹਨਾ?
ਕਰ ਯਾਰ, ਕਰ ਗੱਲ।
ਹਾਂਜੀ,
ਸੌਦਾ ਚੱਲਦਾ ਇੱਧਰ, ਸੌਦਾ ਚੱਲੀ ਜਾਂਦਾ ਵੀ ਤੁਸੀਂ ਦੇਖ ਸਕਦੇ ਹੋ।
ਇਹਨਾਂ ਦੀ ਵੀ ਬਣਾਓ ਭਾਈ, ਦੋਨੋਂ ਬੰਦੇ ਸਾਡੇ।
ਤੇ
ਮੈਂ ਹੋਣ ਦੇ ਕੰਮ ਮੈਂ ਤੈਨੂੰ ਕਹਤਾ ਮੈਂ ਉਹ ਝੋਟੀ ਵੀ ਦੇਖ ਲਾ।
ਚੱਲਣ ਚੱਲਣ ਦੇ ਗੱਡੀ ਨਾ। ਉਹ ਪਾਉ, ਮੈਂ ਹੀ ਗੱਲ ਸੁਣ, ਮੈਂ ਕਿਹੜਾ ਤੇਰੇ ਬੁਰੇ ਕਰ ਕੰਮ ਖੜਾ ਹੋ तो।
ਲੈ ਲੈ ਲੈ, ਉਹ ਲੈ ਲੈ ਸੇਠ, ਚੀਮਾ ਪਿੰਡਾ ਮੇਰਾ ਝੋਟੀ।
ਉਹ ਦੇ ਚਾਚਾ, ਸੇਰ ਸੇਰ ਬਾਬਾ ਬੜੇ ਰੁਪਏ ਲਾਤੇ, ਅਸੀਂ ਕੁਝ
ਹਾਂ,
ਸੌਦਾ
ਕੱਟ ਨਹੀਂ ਲਾਏ।
ਤੂੰ ਲੈਣਾ ਲੈ, ਤੈਨੂੰ ਮੈਂ ਦੇਈ ਬੈਠਾ ਮੈਂ।
ਚੱਲੀ ਜਾਂਦਾ।
मान जा मेरी बल, बीस दिन में तो मੱਝ ਸੂਏ,
ਦਸ ਰੋਜ਼ ਰਹਿੰਦੇ ਅੱਜ। ਚਲਾ ਓਏ, ਲਾ ਪਰੇ।
दस रोज में ही ਸੂਏ।
ਇੱਕ ਵਾਰੀ ਝੋਟੀ ਲੈ ਗਿਆ ਨਾ ਲਿਖਿਆ ਕਰੇਗਾ ਮੇਰਾ ਵੀ। ਹਾਂ, ਭੁੱਲ ਗਏ ਤਾਂ ਫੜ।
बता बता रात भी थी कोई।
ਕੀ ਬਣਦਾ?
ਤੁਹਾਨੂੰ ਰਾਹ ਦਿੱਤਾ ਕਿਸੇ ਨੂੰ, ਇਹ ਰਾਹ ਦਿੱਤਾ ਨਹੀਂ ਮੈਂ।
ਇਸੇ ਦਾ ਹੀ ਸੌਦਾ ਚੱਲਦਾ, ਇਸੇ ਝੋਟੀ ਦਾ ਹੀ ਆ। ਠੀਕ ਆ।
ਅਮਰਜੀਤ, ਕਿਸੇ ਨੂੰ ਮੈਂ ਰਾਹ ਹੀ ਨਹੀਂ ਦਿੱਤਾ ਜਿਹੜਾ ਇਹਨਾਂ ਨੂੰ ਦਿੱਤਾ ਰਾਹ ਯਾਰ।
ਉਹ ਝੋਟੀ ਹੈਗੀ ਦੋਸਤੋ, ਤੁਸੀਂ ਦੇਖ ਸਕਦੇ ਹੋ, ਝੋਟੀ ਸਮਝ ਲਓ, ਮੱਝ ਸਮਝ ਲਓ। ਇਹਦਾ ਸੌਦਾ ਚੱਲੀ ਜਾਂਦਾ ਹੈਗਾ। ਮੱਥੇ ਦੇ ਵਿੱਚ ਫੁੱਲ ਆ, ਤੁਸੀਂ ਸਿੰਗ ਦੇਖ ਸਕਦੇ ਹੋ। ਬਾਕੀ ਕੱਦ ਕਾਠ ਚੰਗੇ ਦੇ ਵਿੱਚ ਹੈਗੀ। ਥਣ ਦੇਖ ਸਕਦੇ ਹੋ ਸੋਹਣੇ ਆ, ਤੇ ਜੇ ਕੱਚੀ ਲੱਗਦੀ ਹੈਗੀ ਕਾਫੀ ਦਿਨਾਂ ਦੀ।
ਇਹਦਾ ਸੌਦਾ ਚੱਲਦਾ, ਡਿਟੇਲ ਆਪਾਂ ਪੁੱਛਦੇ ਆਂ, ਦੇਖਦੇ ਆਂ ਕੀ ਬਣਦਾ, ਸੌਦਾ ਬਣਦਾ ਕਿ ਨਹੀਂ। ਇਹ ਬਾਹਰਲੇ ਲਾਉਂਦੇ ਆ ਪੈਸੇ ਹਨਾ?
ਹਾਂ, ਬਾਹਰਲੇ ਲਾਉਂਦੇ ਜੀ।
ਕਿੰਨੇ ਕੁ ਲਾਉਂਦੇ ਆ ਇਹ?
ਇਹ ਬਾਈ ਇੱਕ ਲੱਖ ਰੁਪਏ ਲਾਈ ਜਾਂਦੇ ਆ।
ਆਪਣੀ ਕਿੰਨੀ ਡਿਮਾਂਡ ਆ?
ਆਪਣੇ ਇੱਕ ਵੀ।
ਇੱਕ ਵੀਹ ਆ?
ਹਾਂਜੀ ਹਾਂਜੀ।
ਫਿਰ ਤਾਂ ਨੇੜੇ ਹੀ ਆ ਕੰਮ।
ਬਾਹਰ ਨੇੜੇ ਕੰਮ।
ਠੀਕ ਆ, ਹੋ ਜੂ ਸੌਦਾ ਹਨਾ?
ਆਪਾਂ ਪਾਲ ਕੇ ਮੈਸਾਂ ਵੇਚਦੇ ਆ ਬੰਡੋਗੋ ਕੇ ਆਪਣਾ।
ਵਪਾਰ ਦਾ ਕੰਮ ਆ?
ਹਾਂ, ਪਹਿਲੇ ਦਿਨੋਂ ਸ਼ੁਰੂ ਸਟਾਰਟ ਤੋਂ।
ਠੀਕ ਆ। ਤੇ ਇਹਦੀ ਕੀ ਡਿਟੇਲ ਆ ਮੱਝ ਦੀ?
ਇਹ ਡੇਢ ਸੋਲਾਂ ਕਿਲੋ ਦੁੱਧ ਤਿਆਰ।
ਸੂਈ ਵੀ ਆ?
ਨਹੀਂ, ਸੋਲਾਂ ਦੀ ਲੈਂਦੇ ਦਸ ਦਿਨ।
ਦਸ ਦਿਨ ਲੈਂਦੀ ਆ ਹਜੇ। ਸੋਲਾਂ ਕਿਲੋ ਕੱਢੂਗੀ?
ਹਾਂ, ਸੋਲਾਂ ਕਿਲੋ।
ਸੂਆ?
ਸੂਆ ਇਹ ਤੀਜਾ।
ਸੂਆ ਤੀਜਾ। ਠੀਕ ਆ। ਤੇ ਮੁੱਲ ਤਾਂ ਦੱਸ ਹੀ ਦਿੱਤਾ ਹਨਾ?
ਹਾਂ।
ਤੇ ਪਸ਼ੂ ਕਿਸ ਤਰ੍ਹਾਂ ਦੇ ਹੁੰਦੇ ਆਪਣੇ ਕੋਲੇ ਘਰੇ?
ਪਸ਼ੂ ਬਹੁਤ ਤਕੜੇ ਤਕੜੇ ਹੁੰਦੇ, ਚੰਗੇ ਚੰਗੇ ਮੈਂ ਸੌਂਦਾ ਲੱਖ ਲੱਖ ਡੇਢ ਡੇਢ ਦੋ ਦੋ ਲੱਖ ਰੁਪਏ ਦਾ ਮਾਲ ਚੰਗੇ ਤੋਂ।
ਠੀਕ ਆ, ਚੰਗੇ ਤੋਂ ਚੰਗਾ।
ਹਾਂ, ਚੰਗੇ।
ਤੇ ਗਾਈਆਂ ਦਾ ਵੀ ਆ?
ਨਹੀਂ, ਕੱਲਿਆ ਮੈਂ ਦਾ ਜੀ ਆਪਣਾ।
ਕੱਲੀਆਂ ਮੱਝਾਂ ਦਾ। ਤੇ ਇਕੱਠੀਆਂ ਕਿਸੇ ਨੇ ਲਿਆਣੀਆਂ ਹੋਣ ਤਾਂ ਵੀ ਲਿਆ ਸਕਦਾ?
ਹਾਂ, ਕੱਟੇ ਵੀ ਲੈ ਵੇਚ ਦਿੰਦੇ ਜੀ।
ਠੀਕ ਆ। ਤੇ ਆਨਲਾਈਨ ਵੀ ਹੈਗਾ ਸਿਸਟਮ?
ਨਹੀਂ, ਆਨਲਾਈਨ ਬਣਾਉਣਾ ਜੀ ਅਸੀਂ ਆਪ, ਅਜੇ ਬਣਾਇਆ ਨਹੀਂ।
ਠੀਕ ਆ, ਜਾਣੀ ਲੋਕਲ ਹੀ ਵੇਚ ਦਿਓ ਜਾਂ ਮੰਡੀਆਂ ਤੇ ਆ ਜਾਂਦੇ ਹੋ?
ਹਾਂ, ਮੰਡੇ ਦਾ ਜੀ।
ਠੀਕ ਆ। ਤੇ ਕਿਹੜਾ ਪਿੰਡ ਆਪਣਾ?
ਪਿੰਡ ਉਗੋ ਕੇ ਜੀ ਆਪਣਾ।
ਉੱਗੋ ਕੇ ਬਰਨਾਲੇ ਕੋਲੇ?
ਹਾਂਜੀ ਹਾਂਜੀ ਹਾਂਜੀ।
ਬਰਨਾਲੇ ਜ਼ਿਲ੍ਹਾ ਪੈ ਜਾਂਦਾ।
ਹਾਂ, ਜ਼ਿਲ੍ਹਾ ਬਰਨਾਲਾ।
ਤੇ ਨੰਬਰ?
ਨੰਬਰ ਅਠਾਨਵੇਂ ਸੱਤ ਸੌ ਬਾਈ ਗਿਆਰਾਂ ਨੌ ਸੌ ਗਿਆਰਾਂ ਨੌ ਸੌ ਪਚਵੰਜਾ।
ਅਠਾਨਵੇਂ ਸੱਤ ਸੌ ਬਾਈ ਗਿਆਰਾਂ ਨੌ ਸੌ ਪਚਵੰਜਾ।
ਹਾਂਜੀ ਹਾਂਜੀ।
ਠੀਕ ਆ, ਧੰਨਵਾਦ ਬਾਈ। ਅੱਛਾ ਜੀ, ਇਹਨਾਂ ਦਾ ਵੀ ਨਾਲ ਹੀ ਆ?
ਵਪਾਰ ਕਰਦੇ ਨੇ ਚੀਮਾ ਪਿੰਡ ਇਹਨਾਂ ਦਾ। ਇਹਨਾਂ ਦਾ ਪਿੰਡ ਚੀਮਾ ਜੀ।
ਠੀਕ ਆ। ਤੇ ਜਾਣੀ ਤੁਸੀਂ ਇਕੱਠਾ ਕਰਦੇ ਹੋ?
ਹਾਂ ਯਾਰ, ਝੋਟੀ ਦਾ
ਹਾਂ, ਇਕੱਠਾ ਕਰਦਾ, ਬਹੁਤ ਵੱਡਾ ਫਾਰਮ ਇਹਨਾਂ ਦਾ ਉੱਥੇ ਚੀਮਾ ਬਖਤਗੜ੍ਹ ਰੋਡ ਦੇ ਉੱਪਰ।
ਠੀਕ ਆ, ਠੀਕ ਹੈ ਜੀ। ਠੀਕ ਆ। ਇਹ ਝੋਟੀ ਦਾ ਸੌਦਾ ਚੱਲ ਰਿਹਾ ਸੀਗਾ ਹਨਾ?
ਚਲਾ ਓਏ,
ਚਲਾਓ ਲੱਭੀ, ਚਲਾ ਲੱਭੀ।
ਤੇ ਡਿਟੇਲ ਦੇ ਨੂੰ ਆਪਾਂ ਝੋਟੀ ਦੀ ਲਈ ਤੀ ਸੀਗੀ ਵੈਸੇ ਕੇਰਾਂ, ਤੇ ਕੇਰਾਂ ਤੁਸੀਂ ਤੁਰਦੀ ਨੂੰ ਫੇਰ ਦੇਖ ਸਕਦੇ ਹੋ। ਤੇ ਬਾਕੀ ਹੋਰ ਵੀ ਪਸ਼ੂ ਹੁੰਦੇ ਆ ਬਾਈਆਂ ਕੋਲੇ, ਕੋਈ ਹੋਰ ਪਸ਼ੂ ਖਰੀਦਣਾ ਤਾਂ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ ਇਹਨਾਂ ਦੇ ਨਾਲ।
ਘਰ ਘਰ ਪਈਆਂ ਨਹੀਂ ਘਰ ਘਰ ਪਈਆਂ ਹੀ ਆਈਆਂ ਭੈਣ ਚੋਦ।
ਕਹਿ ਰਹੀ ਮੰਡੀ ਤੇ ਵਿਕ ਵੀ ਜਾਂਦੇ ਹੋਏ ਜੇ ਪਸ਼ੂ।
ਪਾਲਗਾ ਬਾਈ, ਅਸੀਂ ਵੀ ਮੀਂਹ ਚ ਆਉਣੇ ਆ ਤਾਂ ਅਸੀਂ ਆਉਣਾ ਜੀ, ਦੋ ਰੁਪਏ ਬਣਦੇ ਆ, ਨਹੀਂ ਅਸੀਂ ਸਾਨੂੰ ਕੀ ਲੋੜ ਆ ਇਹ ਧੱਕੇ ਖਾਣ।
ਠੀਕ ਆ ਜੀ, ਵਧੀਆ ਮੁਨਾਫਾ ਹੁੰਦਾ ਜੀ।
ਹਾਂ, ਪੂਰਾ ਫੁੱਲ ਵਧੀਆ, ਐਵੇਂ ਤੈਨੂੰ ਕਹੀਏ, ਪਰ ਹੁੰਦਾ ਸੱਚਾਈ ਨਾਲ ਆ, ਝੂਠ ਵਾਲੇ ਲੋਕ ਬਹੁਤ ਤੁਰੇ ਫਿਰਦੇ ਆ।
ਠੀਕ ਆ, ਵਧੀਆ ਧੰਦਾ ਹਨਾ।
ਝੂਠ ਨਹੀਂ ਕਹਿ ਕੇ ਲੈ ਲਓ ਜਿਹੜਾ ਲੈਣਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਤੇ ਦੋਸਤੋ ਮੀਂਹ ਤਕਰੀਬਨ ਕਾਫੀ ਪੈ ਰਿਹਾ, ਦੁਬਾਰੇ ਆ ਗਿਆ। ਇਹਦਾ ਸੌਦਾ ਸੀਗਾ, ਥੋੜਾ ਘਣਾ ਫਰਕ ਪੈ ਜਾਊਗਾ।
ਪੂਰੀ ਹੋਣੀ ਚਾਹੀਦੀ ਵੀ ਚਾਚਾ ਬੱਚੇ ਛੋ
ਤੇ ਧੰਨਵਾਦ, ਅੱਗੇ ਆਪਾਂ ਹੋਰ ਪਸ਼ੂ ਦਿਖਾਉਣੇ ਆਗੇ। ਠੀਕ ਆ ਬਾਈ, ਧੰਨਵਾਦ। ਤੇ ਬਾਕੀ ਤੁਸੀਂ ਮੀਂਹ ਦੇਖ ਸਕਦੇ ਹੋ, ਮੀਂਹ ਦੁਬਾਰੇ ਫੇਰ ਪੈਣ ਲੱਗ ਗਿਆ।
ਕਿੱਥੇ ਨਾ ਨਾ, ਰੋਕ ਦੇ।
ਬਾਕੀ ਇਧਰ ਗੱਡੀਆਂ ਗੁੱਡੀਆਂ ਹਜੇ ਮਾਲ ਹਜੇ ਵੀ ਆਈ ਜਾਂਦਾ ਵਾ। ਉਧਰ ਜਰਸੀ ਖੜੀ ਆ। ਮੀਂਹ ਨਾ ਦੇਖ ਸਕਦੇ ਹੋ ਤੁਸੀਂ, ਬੁਰਾ ਹਾਲ ਆ। ਪਸ਼ੂਆਂ ਨੂੰ ਵੀ ਬਹੁਤ ਦਿੱਕਤ ਆਉਣ ਦੇ ਵਿੱਚ ਤੇ ਪਸ਼ੂ ਤੋਰਨ ਦੇ ਵਿੱਚ ਵੀ ਕਾਫੀ ਦਿੱਕਤ ਆਉਂਦੀ ਹੈਗੀ। ਮਾਹੌਲ ਤੁਸੀਂ ਦੇਖ ਸਕਦੇ ਹੋ ਸਾਰਾ, ਤੁਹਾਨੂੰ ਆਪਾਂ ਦਿਖਾਉਣੇ ਆਗੇ।
ਇੱਧਰ ਖਾਣ ਪੀਣ ਵਾਲਾ ਸਿਸਟਮ ਜੋ ਹੁੰਦਾ ਗਾ ਉਹ ਹਰੇਕ ਮੰਡੀ ਤੇ ਹੁੰਦਾ ਹੀ ਹੈਗਾ, ਚਾਹ ਪਾਣੀ ਦਾ ਹੋਰ ਸਾਰਾ। ਸੋਚਿਆ ਤੁਹਾਨੂੰ ਨਾਲ ਦੀ ਨਾਲ ਮਾਹੌਲ ਵੀ ਦਿਖਾਇਆ ਜਾਵੇ ਮੰਡੀ ਦਾ। ਬਾਕੀ ਇੱਧਰ ਆਪਾਂ ਤੰਬੂਆਂ ਵਾਲੇ ਪਾਸੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਇੱਧਰ ਤੰਬੂਆਂ ਵਾਲੇ ਪਾਸੇ ਵੀ ਤੁਸੀਂ ਮਾਹੌਲ ਦੇਖ ਸਕਦੇ ਹੋ। ਇੱਧਰ ਵੀ ਮਾਲ ਕਾਫੀ ਹੈਗਾ। ਮਾਹੌਲ ਦਿਖਾਉਣਾ ਵੀ ਜ਼ਰੂਰੀ ਆ, ਇਹਦੇ ਨਾਲ ਪਤਾ ਲੱਗ ਜਾਂਦਾ ਹਨਾ ਵੀ ਮਾਲ ਕਿੰਨਾ ਕੁ ਆਇਆ, ਗਾਹਕ ਕਿੰਨਾ ਕੁ ਫਿਰਦਾ, ਕਿਹੋ ਜਿਹੇ ਪਸ਼ੂ ਆ, ਕਿੰਨੇ ਕੁ ਕੀ ਗੱਲਬਾਤ ਆ ਗਈ। ਇੱਧਰ ਦੂਜੇ ਪਾਸੇ ਤੁਸੀਂ ਮਾਹੌਲ ਦੇਖ ਸਕਦੇ ਹੋ, ਦੂਜੇ ਪਾਸੇ ਵੀ ਮਾਹੌਲ ਕਾਫੀ ਚੰਗਾ ਹੈਗਾ, ਤੁਸੀਂ ਦੇਖ ਸਕਦੇ ਹੋ ਮੰਡੀ ਦਾ। ਪਸ਼ੂ ਕਾਫੀ ਪਹੁੰਚ ਚੁੱਕੇ ਹੈਗੇ ਤੇ ਮੰਡੀ ਜਾਣੀ ਕਿ ਪੂਰੀ ਫੁੱਲ ਆ ਗਈ ਜਮਾ। ਗਾਹਕ ਵੀ ਚੰਗਾ ਫਿਰਦਾ ਲੱਗਦਾ, ਮੀਂਹ ਨੇ ਕੰਮ ਕਾਫੀ ਖਰਾਬ ਕਰਤਾ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਇੱਧਰ ਥਾਂ ਨੀਵਾਂ ਕਰਕੇ ਤੇ ਇੱਧਰ ਟੋਏ ਪਏ ਹੈਗੇ। ਇੱਧਰ ਦੇਖ ਸਕਦੇ ਹੋ ਤੁਸੀਂ, ਇੱਧਰ ਬੁਰਾ ਹਾਲ ਆ।
ਸਾਰੇ ਆ ਪੁੱਛ ਬਾਈਆਂ ਨੂੰ। ਤੂੰ ਤਾਂ ਕਹਿੰਦਾ ਛੋਟੀ ਮਾਰਿਆ ਖੇੜਾ ਛੋਟੀਆਂ ਮਾਰਨੀਆਂ ਆਹੋ ਇਹ ਭੁਲੇਖਾ।